ਇੱਧਰ ਵੀ ਲਾਹ ਤੀ ਟਰਾਲੀ। Welcome ਹੋ ਗਿਆ ਜੀ, ਜੀ ਆਇਆਂ ਨੂੰ। ਤੇ ਇਸ ਟਾਈਮ ਬੈਠੇ ਆਪਾਂ ਦਾਣਾ ਮੰਡੀ ਚ ਕਣਕ ਦੇ ਕੋਲੇ, ਕਣਕ ਦੀ ਰਾਖੀ। ਤੇ ਮੰਡੀ 'ਚ ਕਣਕ ਆ ਰਹੀ ਆ, ਉਧਰ ਟਰੈਕਟਰ ਲਾਹ ਰਿਹਾ ਤੂੰ ਕਣਕ ਦੀ ਟਰਾਲੀ, ਇੱਧਰ ਇੱਕ ਟਰੈਕਟਰ ਲਾਹ ਚੁੱਕਿਆ। ਤੇ ਇਸ ਟਾਈਮ ਤੁਹਾਨੂੰ ਪਤਾ ਹੈ ਸਰੀਰ ਬਣੇ ਹੁੰਦੇ ਆ, ਤੇ ਦਿਨੇ ਜੱਟ ਕੀ ਕਰਦਾ। ਦੇਖਦੇ ਆਂ ਜੱਟ ਟਰਾਲੀ ਲਾਹੁਣ ਵਾਲੇ ਦੇ ਕੀ ਕਰਦਾ ਉਹ। ਭਈਆ ਵਿਚਾਰਾ ਪਰੇਸ਼ਾਨ ਹੋ ਰਿਹਾ।
ਸਰੀਰ ਬਣੇ ਹੋਏ ਆ ਤੇ ਟਰਾਲੀ ਕਿਵੇਂ ਲਹਿੰਦੀ ਆ, ਤੁਹਾਨੂੰ ਦਿਖਾਉਣੇ ਆ ਅੱਜ। ਸਾਰੀ ਮੰਡੀ 'ਚ ਖਿਲਾਰਦਾ ਹੈ ਜਾਂ ਲਾਹੁੰਦਾ। ਉਹ ਜਿਹੜੀ ਨੀਲੀ ਟਰਾਲੀ ਤੁਹਾਨੂੰ ਦਿਖਾਈ ਦੇ ਰਹੀ ਹੋਣੀ ਆ, ਥੋੜ੍ਹਾ ਜਿਹਾ ਜ਼ੂਮ ਕਰ ਦਿੰਦਾ ਮੈਂ ਇੱਥੇ, ਫਿਕਸਲ ਪਾਟ ਰਿਹਾ ਇੱਥੇ, ਠੀਕ ਹੈ ਨਾ? ਹੁਣ ਠੀਕ ਆ। ਟਾਕੀ ਖੁਲ੍ਹਾਤੀ ਕਿਉਂਕਿ ਬਣੇ ਆ ਸਰੀਰ ਸਰਦਾਰਾਂ ਦੇ। ਲੈ ਦੇਖਦੇ ਕਿਵੇਂ ਲਾਹੁੰਦੇ ਆ। ਕਹਿੰਦਾ ਜੈਕ ਨਹੀਂ ਚੱਕਿਆ ਟਰਾਲੀ ਨੇ। ਉਹਦੇ ਸਰੀਰ ਬਣੇ ਆ, ਜੈਕ ਕਿਵੇਂ ਚੱਕਣਗੇ? ਬੰਦੇ ਮੰਗਾ ਲਏ, ਕਹਿੰਦਾ ਬੰਦੇ ਲਿਆਓ ਭਾਈ, ਬੰਦਿਆਂ ਤੋਂ ਲਹਾਊਗਾ, ਉੱਤਰ ਕੇ ਆਊ ਇੱਧਰ ਨੂੰ। ਹੁਣ ਬੰਦਾ ਦੇਖੋ ਕਿੰਨਾ ਪਤਲਾ। ਇਹ ਸਾਰੀ ਖਿਲਾਰੂਗਾ ਕਣਕ ਜੀ ਕੱਚੇ 'ਚ, ਪਰ ਇਹ ਕੱਚੀ ਆ ਮੰਡੀ। ਦੇਖਣਾ ਪਊ ਜਾ ਕੇ, ਕੱਚੇ 'ਚ ਨਾ ਖਿਲਾਰ ਦੇ ਸਾਰੀ। ਜੇ ਵਗ ਗਿਆ ਤਾਂ ਇਹਨੂੰ ਪਤਾ ਲੱਗ ਜੂ ਮੇਰੀ ਵੀਡੀਓ ਬਣਾਈ ਜਾਂਦਾ। ਚਲੋ ਦੇਖਦੇ ਹਾਂ। ਕੇਰਾਂ ਇੱਥੇ ਹੀ ਦੇਣੇ ਕੀ ਝੱਟ ਕਰਦਾ। ਟਰਾਲੀ ਅੜ ਗਈ। ਇੱਕ ਪਹਿਲਾਂ ਆ ਕੇ ਗਿਆ ਤੇ ਇੱਕ ਹੁਣ ਆਇਆ। ਦੇਖਦੇ ਹਾਂ ਕੀ ਬਣਦਾ। ਜੈਕ ਨਾ ਚੱਕ ਦੇ, ਬਾਰੀ ਖੁਲ੍ਹਾਈ ਬੈਠਾ, ਡਾਲਾ ਖੁਲ੍ਹਾਈ ਬੈਠਾ। ਤੇ ਉਹਨੂੰ ਵਿਚਾਰੇ ਨੂੰ, ਭਈਏ ਨੂੰ ਕਹਿ ਤਾ ਬੰਦੇ ਲਿਆ ਦੋ, ਟਰਾਲੀ ਲਾਹੁਣੀ ਆ। ਦੇਖੋ ਕਿਸਾਨਾਂ ਦੇ ਹਾਲ, ਹੁਣ ਹਾਰਨ ਤੇ ਹਾਰਨ ਮਾਰੀ ਜਾਂਦਾ। ਉਹਨਾਂ ਤੋਂ ਲਹਾਊਗਾ, ਜੈਕ ਨਹੀਂ ਚੱਕਦਾ ਕਹਿੰਦਾ। ਟੱਸ ਹੈ ਨਹੀਂ ਕਹਿੰਦਾ, ਜੈਕ ਨਹੀਂ ਚੱਕੀਦਾ। ਚਾੜ੍ਹ ਤੇ ਦੋ ਬੰਦੇ ਚਾੜ੍ਹ ਤੇ ਟਰਾਲੀ 'ਚ।
ਕੀ ਦੱਸ, ਅੜੀ ਕਰਕੇ ਬਹਿ ਗਿਆ, ਕਹਿੰਦਾ ਜੈਕ ਨਹੀਂ ਚੱਕਦਾ। ਜੈਕ ਚੱਕਦੇ ਚ ਸੌਖੀ ਟਰਾਲੀ ਲੈ ਜੇ ਹਨਾ। ਵਿਚਾਰੇ ਸਾਰੇ ਦਿਨ ਦੇ ਬੋਰੀਆਂ ਨਾਲ ਖਪੀ ਜਾਂਦੇ ਆ। ਇਸ ਵੇਲੇ ਲਿਆ ਕੇ ਤੂੰ ਟਰਾਲੀ 'ਚ ਵਾੜ ਤੇ ਰੋਹ ਮਾਰ ਕੇ ਵੀ ਟਰਾਲੀ ਲਾਹ ਭਾਈ। ਚਲੋ ਗਰੀਬ ਬੰਦੇ ਆ, ਲਾ ਕੇ ਲਾਉਣ, ਉਹਨਾਂ ਦਾ ਲਾਉਣੀ ਆ ਵਿਚਾਰਿਆਂ ਨੇ। ਇਹ ਤਾਂ ਕਣਕ ਆ, ਚਲੋ ਟਰਾਲੀ ਦੀ ਬਾਰੀ ਖੋਲ੍ਹਤੀ, ਡਾਲਾ ਖੋਲ੍ਹਤਾ, ਲੈ ਜੂ ਸੌਖੀ। ਜੇ ਝੋਨਾ ਹੁੰਦਾ ਫੇਰ ਉਹਨਾਂ ਦੇ ਬੱਖਲ ਇਕੱਠੇ ਹੋ ਜਾਂਦੇ ਵਿਚਾਰਿਆਂ ਦੇ। ਇਸ ਵੇਲੇ ਤਾਂ ਅੜੀ ਕਰ ਜਾਂਦੇ ਨਾ, ਲਾ ਕੇ ਡੇਢ ਪੈਗ, ਡੇਢ ਪੈਗ ਦੀ ਮਾਰ ਆਉਂਦੇ ਆ ਤੇ ਫਿਰ ਬਣ ਜਾਂਦੇ ਆ ਸ਼ਾਹ। ਮੈਨੂੰ ਲੱਗਦਾ ਕੰਮ ਕਰੂਗਾ ਇਹ। ਖਲਿਆਰੂ ਸਾਰੇ ਕੱਚੇ 'ਚ ਪਰੇ। ਸਰੇ ਪਿਆ ਲੋਕਾਂ ਦਾ ਯਾਰ, ਹਨਾ। ਜਿੱਥੇ ਜੀ ਕਰਦਾ ਉੱਥੇ ਆਪਦਾ ਦਾ ਚਲਾਉਂਦੇ ਆ। ਦੱਸ ਉਹਨਾਂ ਨੇ ਤੇਰਾ ਕੀ ਵਿਗਾੜਿਆ ਵਿਚਾਰਿਆਂ ਨੇ। ਊਂ ਚਲੋ ਕਣਕ ਥੋੜ੍ਹੀ ਜਿਹੀ ਟਰਾਲੀ ਲੈ ਗਈ ਸੌਖੀ, ਨਹੀਂ ਵਿਚਾਰਿਆਂ ਨੂੰ ਇਸ ਵੇਲੇ ਦੇ ਕਣਕਾਂ ਕਰਿਆ ਕਰੋ ਯਾਰ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਇਹ ਆ ਗਏ ਜੀ ਆਪਣੇ ਦਾਣਾ ਮੰਡੀ ਦੇ ਚੌਂਕੀਦਾਰ, ਰਾਖੀ ਰੱਖਦੇ ਆ ਇਹ। ਤੇ ਅਸੀਂ ਇਹਨਾਂ ਉਹਦੇ ਕੋਲ ਗਿਆ ਉਹਨਾਂ ਨੂੰ ਪੈਗ ਲਵਾ ਯਾਰ। ਉਹ ਗਿਆ ਟਰੈਕਟਰ ਕੋਲ ਕਿਉਂ ਹੁਣ ਆਖੋ ਇੱਕ ਅੱਧਾ ਪੈਗ ਲਵਾ ਦੇ। ਇਹ ਹਾਲ ਹੈ ਲੋਕਾਂ ਦਾ। ਦਾਣਾ ਮੰਡੀ ਦੇ ਵਿੱਚ ਤੁਸੀਂ ਦੇਖ ਰਹੇ ਹੋ। ਦੁੱਧ ਪੀਣਾ ਦੱਸ ਦਿਓ, ਦੁੱਧ ਪਿਆ ਦਿਆਂਗੇ ਆਪਾਂ, ਦੁੱਧ ਪਿਆ ਆਪਣੇ ਕੋਲੇ।
ਤੇ ਲਾਈਵ ਆਪਣਾ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰ ਦਿਓ ਯਾਰ। ਲਾਈਕ ਕਰ ਜਿਆ ਕਰੋ ਜਾਂਦੇ ਜਾਂਦੇ, ਇੱਕ ਅੱਧਾ ਲਾਈਕ ਮਾਰ ਜਿਆ ਕਰੋ, ਕਿਤੇ ਨੀ ਤੁਹਾਡਾ ਅੰਗੂਠਾ ਘਸਦਾ। ਮਸਾਂ ਲਾਹੀ ਟਰਾਲੀ ਵਿਚਾਰਿਆਂ ਨੇ, ਟੇਢੀ ਵੀ ਫਸਾ ਕੇ ਖੜ੍ਹ ਗਿਆ, ਕਹਿੰਦਾ ਮੈਂ ਲਿਫਟ ਨਹੀਂ ਚੱਕਦਾ। ਝੱਟ ਦੇਖਣ ਵਾਲੇ ਸੀਗੇ ਇਹਦੇ, ਮੈਂ ਤਾਂ ਹੋਰ ਝੱਟ ਕਰੂਗਾ। ਪਤੰਦਰ ਨੇ ਹੋਰ ਹੀ ਕੰਮ ਕਰਤਾ, ਦੱਸੋ ਲੈ। ਕਣਕ ਲਾਹੁਣੀ ਆ, ਕਣਕ ਲਾਹ ਦੇ। ਉਹਨਾਂ ਦਾ ਪੈਗ ਲਾਹੁਣਾ। ਇਹ ਲਵਾਊਗਾ ਹੁਣ ਪੈਗ। ਉਹਨਾਂ ਨੂੰ ਲਾਲਚ ਦੇਈ ਜਾਂਦਾ ਉਹਨਾਂ ਨੂੰ, ਬੋਲਿਆ ਜਾਂਦਾ ਨੀ ਉਦੋਂ। ਆ ਦੇ ਪੈਗ ਲਾ ਲਾ ਕਹਿੰਦਾ ਹੁਣ। ਚਲੋ ਇਹ ਵਿਚਾਰੇ ਮਜ਼ਦੂਰ ਆ ਵਿਚਾਰੇ, ਇੱਕ ਅੱਧੇ ਪੈਗ ਦੇ ਲਾਲਚ 'ਚ ਆ ਜਾਂਦੇ ਆ ਨਾ। ਉਹਨਾਂ ਤੋਂ ਵਿਚਾਰਿਆਂ ਤੋਂ ਟਰੈਲੀ ਸਾਰੀ ਲਹਾਈ ਹੈ ਪੀਪੇ ਨਾਲ, ਜਾਣ ਕੇ ਜੈਕ ਨਹੀਂ ਚੱਕਿਆ। ਕਹਿੰਦਾ ਤੁਹਾਨੂੰ ਪੈਗ ਲਵਾਊਂਗਾ, ਜੈਕ ਨਹੀਂ ਚੱਕਦਾ, ਟਰੈਲੀ ਲਾਹ ਦਿਓ। ਆਹ ਕਿੱਡੀ ਕੁ ਬਹਾਦਰੀ ਹੈ ਇਹ 'ਚ। ਚੰਗਾ ਭਲਾ ਜੈਕ ਲੱਗਿਆ, ਜੈਕ ਚੱਕ ਦੇ ਯਾਰ। ਹੈਂ, ਆਹ ਹਾਲਤ ਆ ਲੋਕਾਂ ਦੀ। ਐਸ ਵੇਲੇ ਤਾਂ ਬਾਦਸ਼ਾਹ ਹੀ ਹੁੰਦੇ ਆ ਸਾਰੇ। ਐਸ ਵੇਲੇ ਤਾਂ ਕਹਿੰਦੇ ਸਾਥੋਂ ਵੱਡਾ ਕੌਣ ਆ। ਮੱਛਰ ਬਹੁਤ ਆ ਯਾਰ। ਹੁਣ ਲਾਹੁਣ ਨਹੀਂ ਦਿੰਦਾ, ਕਹਿੰਦਾ ਜਿੰਨੀ ਪਈ ਹੈ ਵਿੱਚ ਰਹਿਣ ਦੇ, ਮੈਂ ਕਣਕ ਹੀ ਲਾਉਣੀ ਤੜਕੇ ਪਾ ਕੇ, ਜਿਹੜੀ ਹੈਗੀ ਉਹ ਤਾਂ ਲਾਹ ਦੇ। ਖਿੱਚਦਾ ਟਰੈਕਟਰ ਹੁਣ ਦੇਖੀਂ। ਉੱਤਰ ਜਾਣ ਦੇ ਉਹਨੂੰ, ਇਹ ਉੱਤਰ ਗਿਆ ਓਏ। ਡਾਲਾ ਲਾ ਦੇ ਸਮਾਰ ਕੇ ਦੇਖ। ਇੱਕ ਉਹ ਖੜਾ ਪਰੇ ਟੀਟੀ ਬਣਿਆ। ਇਹ ਦੁੱਧ ਦੀ ਰਾਖੀ ਬਿੱਲਾ।
ਹੱਥ ਹੁੱਥ ਨਾ ਦੇ ਲਿਓ ਡਾਲੇ 'ਚ, ਇਹਦਾ ਬਣਿਆ। ਦੇਖਦੇ ਆ ਕਿਹੜੇ ਪਾਸੇ ਦੀ ਮੋੜ ਕੇ ਲਿਆਊ ਟਰੈਕਟਰ। ਢਿੱਡ ਨਾਲ ਸਟੀਅਰਿੰਗ ਲੱਗਦਾ ਵਾ। ਬੰਦਾ ਉਤਰਿਆ ਨੀ ਟਰੈਕਟਰ ਤੋਂ, ਉਤਰ ਜਾਂਦਾ ਦੇਖਦੇ ਹੱਸਦੇ ਵੀ ਭਾ ਐਡਾ ਬੰਦਾ ਹੁਣ ਲੋਥ ਹੀ ਆ ਜਮਾਂ। ਕੀ ਕਰੀ ਜਾਂਦਾ? ਹੁਣ ਆਹ ਦਾਰੂ ਦੀ ਬੋਤਲ ਲਿਆ ਘਰੋਂ ਜਾ ਕੇ, ਨਾਲ ਚੱਲ। ਉੱਧਰੋਂ ਦੋ ਬੰਦੇ ਆਏ ਆ, ਪਤਾ ਨਹੀਂ ਕੀ ਕਰਕੇ ਆਏ ਆ ਉਹ। ਆਓ ਦੇਖ, ਕਹਿੰਦਾ ਭੇਜ ਉਹਨੂੰ, ਮੈਂ ਬੋਤਲ ਲੈ ਕੇ ਭੇਜ ਦਿੰਦਾ। ਟਰੈਕਟਰ ਦੇਖ ਕੇ ਤਾਂ ਘੁਮਾਊਗਾ। ਹੁਣ ਆਹ ਕਣਕ ਉੱਤੋਂ ਦੀ ਕਰ ਲਏ। ਕੰਜਰ ਨੇ ਸਾਰੀ ਕਣਕ ਖਿਲਾਰਤੀ ਲਾ ਕੇ ਡੇਢ ਪੈਗ। ਇੰਨੀ ਖੁੱਲ੍ਹੀ ਮੰਡੀ ਆ, ਥੋੜ੍ਹੀ ਸਾਰੇ ਥਾਂ ਖਿਲਾਰੇਗਾ। ਇੱਕ ਥਾਂ ਲਾ ਦੇ ਤੂੰ ਢੇਰ। ਤੇ ਨਾ ਕੋਈ ਰਾਖੀ ਤੇ ਆਵੇ ਰਾਤ ਨੂੰ ਇਹਨਾਂ ਕੋਲ। ਹੁਣ ਟੀਟੀ ਅੱਗੇ ਤਾਂ ਪੈ ਜਾਣਗੇ ਜਾ ਕੇ, ਰਾਖੀ ਤੇ ਕਿਹਨੇ ਆਉਣਾ? ਦੇਖੀ ਜਾਈਂ, ਸਟੰਟ ਹੀ ਕਰਵਾਉਣਾ ਟਰੈਕਟਰ ਦੇ ਪਤੰਦਰ। ਢਿੱਡ ਨਾਲ ਸਟੀਅਰਿੰਗ ਲੱਗਦਾ ਇਹਦਾ। ਸਟੀਅਰਿੰਗ ਨਾਲ ਢਿੱਡ ਲੱਗਦਾ। ਅੱਛਾ, ਢਿੱਡ ਨਾਲ ਸਟੀਅਰਿੰਗ ਨਹੀਂ ਲੱਗਦਾ। ਦਿਖਾਉਣਾ ਝੱਟ ਤੁਹਾਨੂੰ ਅੱਜ। ਬੰਦੇ ਦਿਖਾਉਣਾ, ਮੋਟੇ ਮੋਟੇ ਬੰਦੇ। ਇੱਕ ਇੱਧਰ ਹੋਰ ਬੈਠਾ, ਉਹ ਦਿਖਾਉਂ। ਪਹਿਲਾਂ ਨਾ ਭੰਨੀਆਂ। ਇਹ ਹੁਣ ਸਟੰਟ ਕਰੂਗਾ ਟਰੈਕਟਰ ਨਾਲ, ਦੇਖੀ ਜਾਇਓ। ਇਹ ਖਿੱਚਦਾ। ਪੀਪੇ ਰਖਾਈ ਜਾਂਦਾ, ਪੀਪੇ ਕਾਹਤੋਂ ਰਖਾਈ ਜਾਂਦਾ? ਦੋ ਬੰਦੇ ਚੜ੍ਹਾ ਲਏ ਉਹਨੇ। ਭਈਏ ਦਾ ਚੜ੍ਹਾ ਕੇ ਲੈ ਗਿਆ ਯਾਰ। ਖਿੱਚਦਾ ਟਰੈਕਟਰ ਲੈ।
ਇੱਕ ਬੰਦਾ ਉਹ ਬੈਠਾ ਤੇ ਕਿੱਡਾ ਵੱਡਾ ਬੰਦਾ ਆ ਬੈਠਾ। ਇਹ ਵੀ ਮਾਂ ਦਾ ਪੁੱਤ ਨਾ ਭੰਨੀ। ਲੋ ਜੀ, ਦੁੱਧ ਪੀਣਾ ਤਾਂ ਆ ਜਾਓ। ਆਪਾਂ ਤਾਂ ਹੈਗੇ ਦੁੱਧ ਪੀਣ ਵਾਲੇ, ਜੇ ਕਿਸੇ ਨੇ ਪੀਣਾ ਤਾਂ ਆ ਜਾਓ ਮੇਰੇ ਵੀਰ। ਸਟੰਟ ਕਰਦੇ ਸੀ, ਵਗ ਹੀ ਗਏ ਕੰਜਰ ਦੇ। ਇੱਕ ਗਲਾਸ ਦੁੱਧ ਦਾ ਪੀਓ, ਮੱਛਰ ਨਹੀਂ ਲੜਦਾ। ਗਰਮ ਬਹੁਤ ਆ ਯਾਰ। ਇੱਧਰ ਦੇਖੋ ਜੀ, ਤੋੜ ਲੱਗ ਰਿਹਾ ਮੰਡੀ 'ਚ। ਬਾਕੀ ਮੰਡੀ ਸਾਰੀ ਖਾਲੀ ਪਈ ਆ। ਸਾਡੀ ਮੰਡੀ 'ਚ ਕਣਕ ਬਹੁਤ ਘੱਟ ਆਈ ਆ। ਮੱਛਰ ਹੀ ਬਹੁਤ ਆ ਯਾਰ। ਰਾਤ ਨੂੰ ਮੱਛਰ ਖਾ ਜੂ ਇੱਥੇ। ਕਣਕ ਹੈ ਪਰ ਸਾਰੀ ਉਮਰ ਦੀ ਫਸਲ, 6 ਮਹੀਨਿਆਂ ਦੀ ਨਾ, ਰਾਖੀ ਬੈਠਣਾ ਪੈਂਦਾ ਫਸਲ ਦੀ। ਦੁੱਧ ਸਵਾਦ ਆ ਯਾਰ। ਲਓ ਜੀ, ਫੁੱਲ ਹੋ ਗਿਆ ਗਲਾਸ। ਪੀ ਕੇ ਦੁੱਧ ਲੈ ਕੇ ਖੇਸ ਨੱਪ ਕੇ ਸੌਂ ਜਾਂਗੇ। ਤੜਕੇ ਦੇਖਾਂਗੇ ਕਿੱਥੇ ਆ, ਹਨਾ। ਤੇ ਉਹ ਚੰਦ ਆ, ਕਣਕ ਥੋੜ੍ਹੀ ਵੱਢੀ ਆ ਮੰਡੀ 'ਚ, ਬਾਕੀ ਖੇਤ ਖੜ੍ਹੀ ਆ। ਤੇ ਰੱਬ ਉੱਤੇ ਹੋ ਮੁੜਦਾ ਸੀਗਾ।
ਮੱਛਰ ਮਰ ਗਿਆ, ਖੂਨ ਹੋ ਗਿਆ। ਮੱਛਰ 'ਚ ਖੂਨ ਤਾਂ ਹੈ, ਮੇਰਾ ਹੀ ਹੋਊ, ਮੇਰਾ ਖੂਨ ਹੀ ਹੈ। ਆਹ ਦੇਖ ਲਓ, ਵਿਚਾਰੇ ਯੂਪੀ ਬਿਹਾਰ ਚੋਂ ਆ ਕੇ ਇੱਥੇ ਲੇਬਰ ਕਰਦੇ ਆ ਨਾ, ਤੇ ਉਹ ਲੱਗੇ ਹੋਏ ਆ ਇਸ ਵੇਲੇ। ਦੇਖ ਲਓ, 9:30 ਹੋਣ ਵਾਲੇ ਆ, ਵਿਚਾਰੇ ਝਾੜ ਲਾਈ ਜਾਂਦੇ ਆ ਹੁਣ। ਝਾੜ ਲਾ ਕੇ ਬੋਰੀਆਂ ਭਰਨਗੇ, ਫੇਰ ਜਾ ਕੇ ਰੋਟੀ ਖਾਣਗੇ, ਫੇਰ ਪੈਣਗੇ। ਤੜਕੇ ਨੂੰ ਟਰੱਕ ਆ ਜੂ ਕੋਈ। ਮਾੜਾ ਜਿਹਾ ਕਰਨਾ, ਖੇਸ ਕੱਢ ਲਈ ਆਪਾਂ ਹਨਾ। ਦੋ ਖੇਸ ਤਾਂ ਮਿਲੀ ਹੋਈ ਆ। ਚਲੋ, ਕੰਮ ਬੋਤਲ 'ਚ ਟੰਗ ਦਿੰਦੇ ਆ, ਰਾਤ ਨੂੰ ਕੁੱਤਾ ਨਾ ਲਾਹ ਕੇ ਲੈ ਜੇ। ਲੈ ਵੀ ਆ ਜਾਓ ਮਿੱਤਰੋ, ਜੇ ਕਿਸੇ ਨੇ ਮੰਡੀ 'ਚ ਆਉਣਾ, ਦੇਖਣਾ ਮੰਡੀ ਦਾ ਨਜ਼ਾਰਾ। ਇੱਧਰ ਨੂੰ ਕਰਕੇ ਦਿਖਾਉਣਾ ਤੁਹਾਨੂੰ ਨਜ਼ਾਰਾ ਮੰਡੀ ਦਾ, ਖੜ੍ਹ ਜਾਓ। ਐਂ ਨਾ ਕਿਸੇ ਨੂੰ ਪਤਾ ਨਾ ਲੱਗੇ ਜਿਵੇਂ ਲਾਈਵ ਕਰੀ ਬੈਠਾ ਇਹਨਾਂ ਦਾ। ਇਹ ਵਹਿਬਤਾਂ ਕਰਨਗੇ ਸਾਲੇ। ਸਾਰੀ ਰਾਤ ਮੰਡੀ 'ਚ ਵਹਿਬਤਾਂ ਹੀ ਚੱਲਦੀਆਂ। ਆਹ ਦੇਖੋ, ਤੋਲ ਲੱਗੀ ਜਾਂਦਾ ਮੰਡੀ 'ਚ। ਇਹ ਪਿੱਪਲ, ਪਿੱਪਲ ਦਾ ਦਰਖਤ ਇੱਕ ਇਹੋ ਜਿਹਾ ਦਰਖਤ ਹੈ ਜਿਹੜਾ ਰਾਤ ਨੂੰ ਆਕਸੀਜਨ ਛੱਡਦਾ। ਨਹੀਂ ਤੇ ਹੋਰ ਦਰਖਤ ਥੱਲੇ ਪਏ ਤੁਹਾਡਾ ਦਮ ਘੁੱਟੂਗਾ। ਕਿਉਂ? ਕਿਉਂਕਿ ਉਹ ਕਾਰਬਨ ਡਾਈਆਕਸਾਈਡ ਛੱਡਦੇ ਆ। ਇੱਕ ਪਿੱਪਲ ਹੈ ਜਿਹੜਾ ਰਾਤ ਨੂੰ ਆਕਸੀਜਨ ਛੱਡਦਾ ਹੈ, ਇਸੇ ਕਰਕੇ ਇਸ ਨੂੰ ਪੂਜਿਆ ਜਾਂਦਾ, ਇਹਨੂੰ ਮੰਨਿਆ ਜਾਂਦਾ ਹੈ। ਤੇ ਆਹ ਪਿੱਪਲ ਥੱਲੇ ਬੈਠਾ ਜਮਦੂਤ, ਜਮਦੂਤ ਦਾ ਝੋਟਾ, ਅੰਨ ਭੰਨ ਕਹਿ ਜਾਂਦੇ ਇਹਨੂੰ। ਅੰਨ ਭੰਨ ਕਹਿੰਦੇ ਇਹਨੂੰ, ਅੰਨ ਭੰਨ। ਆਹ ਕੀ ਕਰੀ ਜਾਂਦੇ ਯਾਰ, ਆਹ ਦੋ ਬੰਦੇ ਜਿਹੜੇ? ਮੱਛਰ ਖਾ ਗਿਆ ਉਹ ਪੈਰ।
ਬਹੁਤ ਔਖਾ ਕੰਮ ਹੈ ਯਾਰ ਕਿਸਾਨਾਂ ਦਾ। ਆਹ ਦੇਖੋ ਮੰਡੀ 'ਚ ਕਿਵੇਂ ਰਾਤ ਨੂੰ ਮੱਛਰ 'ਚ ਲੇਟੇ ਪਏ ਆ ਨਾ, ਮੱਛਰ ਖਾਂਦਾ ਹੈ। ਓਏ ਹੋਏ ਹੋਏ, ਮੱਛਰਦਾਨੀ ਲਿਆਉਂਦੇ ਯਾਰ। ਇੱਕ ਮੰਜਾ ਲਾਈਟਾਂ ਥੱਲੇ ਡਾਹ ਲਿਆ, ਉੱਤ ਮੱਛਰ ਨੇ ਜੱਟ ਖਾ ਲਿਆ ਨੀ, ਮੰਡੀ ਵਿੱਚ ਜੱਟ ਤੜਫੇ। ਕਾਹਦਾ ਮੈਂ ਕਿਸਾਨੀ ਨਾਲ ਪੰਗਾ ਪਾ ਲਿਆ ਨੀ, ਮੰਡੀ ਵਿੱਚ ਜੱਟ ਤੜਫੇ। ਮੇਰੇ ਵੀਰ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਆ, ਕਿੱਥੇ ਕਿੱਥੇ ਸ਼ੋਅ ਹੋ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਮੇਰੇ ਭਰਾਵੋ। ਤਿੰਨ ਜਣੇ ਤੁਸੀਂ ਬੈਠੇ ਹੋ, ਤੁਹਾਡਾ ਧੰਨਵਾਦ ਕਰਦਾ ਮੈਂ। ਕੌਣ ਕੌਣ ਬੈਠਾ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ। ਹੋ ਸਕਦਾ ਮੈਂ ਤੁਹਾਨੂੰ ਜਾਣਦਾ ਹੋਵਾਂ, ਹੋ ਸਕਦਾ ਤੁਸੀਂ ਮੈਨੂੰ ਜਾਣਦੇ ਹੋ, ਹੋ ਸਕਦਾ ਕੋਈ ਕੰਮ ਦੀ ਗੱਲ ਹੋਵੇ, ਹੋ ਸਕਦਾ ਇੱਕ ਦੂਜੇ ਦੇ ਕੰਮ ਆ ਸਕੀਏ ਆਪਾਂ। ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਮੇਰਾ ਲਾਈਵ ਇਸ ਟਾਈਮ ਕਿੱਥੋਂ ਦੇਖ ਰਹੇ ਹੋ। ਤੇ ਮੰਡੀ 'ਚ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਰੰਗ। ਆਹ ਪਈ ਆ ਸੁਨਹਿਰੀ ਕਣਕ ਤੇ ਉਹ ਜਾਂਦਾ ਵਿਚਾਰਾ ਮਜ਼ਦੂਰ ਯੂਪੀ ਬਿਹਾਰ ਵਾਲਾ, ਤੇ ਉਹ ਬੈਠਿਆ ਕਿਸਾਨ ਜਮਦੂਤ ਦਾ ਝੋਟਾ। ਮੱਛਰ ਨੇ ਖਾ ਲਏ ਪੈਰ, ਖੁਰਕ ਹੋਈ ਜਾਂਦੀ ਆ। ਹੋਰ ਸੁਣਾਓ ਕੀ ਹਾਲ ਚਾਲ ਹੈ? ਲਓ ਵੀ, ਨੈਟਵਰਕ ਘੱਟ ਵੱਧ ਹੋ ਰਿਹਾ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ। ਤੁਸੀਂ ਦੱਸ ਨਹੀਂ ਰਹੇ ਕਿੱਥੋਂ ਬੈਠੇ ਹੋ ਜਾਂ ਕੌਣ ਬੈਠਾ ਹੈ ਨਾ, ਮਾੜਾ ਜਿਹਾ ਕਮੈਂਟ ਕਰ ਦਿਆ ਕਰੋ ਵੀ ਫਲਾਨਾ ਬੰਦਾ ਬੈਠਾ ਯਾਰ, ਪਤਾ ਲੱਗੇ।